ਸਤਿ ਸ਼੍ਰੀ ਅਕਾਲ ਦੋਸਤੋ, ਸਾਹਿਤਨਾਮਾ ਦੇ YouTube channel 'ਤੇ ਤੁਹਾਡਾ ਸਵਾਗਤ ਹੈ। ਅੱਜ ਅਸੀਂ ਗੱਲ ਕਰਾਂਗੇ ਪੰਜਾਬੀ ਦੇ ਗਜ਼ਲਗੋ ਸ਼ਾਇਰ ਚਿੰਤਕ ਡਾਕਟਰ ਜਗਤਾਰ ਬਾਰੇ। ਡਾਕਟਰ ਜਗਤਾਰ ਹੋਰਾਂ ਦਾ ਜਨਮ ਤੇਈ ਮਾਰਚ ਉੱਨੀ ਸੌ ਪੈਂਤੀ ਨੂੰ ਜਲੰਧਰ ਜ਼ਿਲ੍ਹੇ ਦੇ ਛੋਟੇ ਜਿਹੇ ਪਿੰਡ ਰਾਜਗੁਮਾਲ ਵਿਖੇ ਹੋਇਆ। ਡਾਕਟਰ ਜਗਤਾਰ ਪ੍ਰਗਤੀਵਾਦੀ ਸ਼ਾਇਰ ਹੈ। ਉਸਨੇ ਸਮਾਜ ਦੇ ਸਾਰੇ ਵਿਸ਼ਿਆਂ ਨੂੰ ਆਪਣੀ ਗਜ਼ਲਾਂ ਦਾ ਵਿਸ਼ਾ ਬਣਾਇਆ ਹੈ। ਜਗਤਾਰ ਦੇ ਅਨੁਸਾਰ ਕਵੀ ਦੇ ਸਰੋਕਾਰ ਜ਼ਮੀਨੀ ਹਕੀਕਤਾਂ ਨਾਲ ਜੁੜੇ ਹੋਣੇ ਚਾਹੀਦੇ ਹਨ। ਜਗਤਾਰ ਸਿਰਫ ਆਪਣੇ ਆਲੇ ਦੁਆਲੇ ਦੇ ਦੁੱਖਾਂ, ਪਰੇਸ਼ਾਨੀਆਂ ਜਾਂ ਸਰੋਕਾਰਾਂ ਤੱਕ ਹੀ ਸੀਮਿਤ ਨਹੀਂ, ਉਹ ਉਸ ਮਨੁੱਖ ਦੀ ਆਵਾਜ਼ ਬਣਦਾ ਹੈ ਜੋ ਕਿ ਸਮਾਜ ਤੇ ਮੁਲਕ ਵਿੱਚ ਲਿਤਾੜਿਆ ਗਿਆ ਹੈ। ਜਗਤਾਰ ਦੀ ਕੁੱਲ ਰਚਨਾ ਵਿੱਚ ਆਮ ਮਨੁੱਖ ਦੇ ਸੰਤਾਪ, ਮਸਲੇ ਤੇ ਸਰੋਕਾਰ ਅਗਰ ਭੂਮੀ 'ਤੇ ਰਹੇ ਹਨ। ਇਹ ਮਨੁੱਖ ਉਸ ਦੀ ਕਵਿਤਾ ਵਿੱਚੋਂ ਕਿਤੇ ਵੀ ਮਨਫੀ ਨਹੀਂ ਹੋਇਆ। ਡਾਕਟਰ ਜਗਤਾਰ ਲਿਖਦਾ ਹੈ ਕਿ ਆਜ਼ਾਦੀ ਤੋਂ ਬਾਅਦ ਸਾਲ ਦਰ ਸਾਲ ਮੁਲਕ ਵਿੱਚ ਵਾਅਦਿਆਂ 'ਤੇ ਵਾਅਦੇ ਹੁੰਦੇ ਰਹੇ ਹਨ। ਲੋਕ ਭੁੱਖਮਰੀ, ਗਰੀਬੀ ਦੇ ਅੰਧਕਾਰ ਵਿੱਚ ਜੀ ਰਹੇ ਨੇ। ਲੋਕਾਂ ਦੀਆਂ ਹੁਣ ਤੱਕ ਬੁਨਿਆਦੀ ਲੋੜਾਂ ਵੀ ਪੂਰੀਆਂ ਨਹੀਂ ਹੋਈਆਂ। ਉਹ ਲਿਖਦਾ ਹੈ, ਅਸੀਂ ਕਣਕ ਬੀਜਦੇ ਹਾਂ, ਪਾਲਦੇ ਹਾਂ, ਵੱਢਦੇ ਹਾਂ, ਮੰਡੀ ਲੈ ਕੇ ਜਾਂਦੇ ਹਾਂ, ਪਰ ਕਣਕ ਨੂੰ ਸਾਡੇ ਘਰਾਂ ਦਾ ਰਾਹ ਨਹੀਂ ਆਉਂਦਾ। ਜਗਤਾਰ ਨੇ ਪੰਜਾਬ ਦੇ ਸੰਕਟ ਵਾਲੇ ਦਿਨਾਂ ਨੂੰ ਬਹੁਤ ਗੌਰ ਨਾਲ ਮਹਿਸੂਸ ਕੀਤਾ ਹੈ। ਪੰਜਾਬ ਸੰਤਾਪ ਦੀ ਗੱਲ ਕਰਦਾ ਜਗਤਾਰ ਦਹਿਸ਼ਤਗਰਦੀ ਨੂੰ ਬੜੀ ਬਾਰੀਕੀ ਨਾਲ ਸਮਝਦਾ ਤੇ ਬਿਆਨਦਾ ਹੈ। ਉਹ ਲਿਖਦਾ ਹੈ, ਹਵਾ ਹੁਣ ਠਹਿਰਦੀ ਹੈ, ਸੋਚਦੀ ਹੈ, ਫਿਰ ਚੱਲਦੀ ਹੈ ਤੇ ਕਹਿੰਦੀ ਹੈ, ਮੈਂ ਸ਼ਹਿਰਾਂ ਤੇ ਗਰਾਵਾਂ ਵਿੱਚ ਕਿਉਂ ਦੀਵੇ ਬੁਝਾਵਾਂ, ਇਹ ਕੰਮ ਤਾਂ ਲੋਕ ਖੁਦ ਹੀ ਕਰ ਰਹੇ ਨੇ। ਹਰ ਮੋੜ 'ਤੇ ਸਲੀਬਾ, ਹਰ ਪੈਰ 'ਤੇ ਹਨੇਰਾ, ਫਿਰ ਵੀ ਅਸੀਂ ਰੁਕੇ ਨਾ, ਸਾਡਾ ਵੀ ਵੇਖ ਜੇਰਾ। ਹਰ ਮੋੜ 'ਤੇ ਸਲੀਬਾ, ਹਰ ਪੈਰ 'ਤੇ ਹਨੇਰਾ, ਫਿਰ ਵੀ ਅਸੀਂ ਰੁਕੇ ਨਾ, ਸਾਡਾ ਵੀ ਵੇਖ ਜੇਰਾ। ਇਤਿਹਾਸ ਦੇ ਵਰਕ ਉੱਤੇ ਤੇ ਵਕਤ ਦੇ ਪਹਿਰਾਂ ਉੱਤੇ, ਇਤਿਹਾਸ ਦੇ ਵਰਕ ਉੱਤੇ ਤੇ ਵਕਤ ਦੇ ਪਹਿਰਾਂ ਉੱਤੇ, ਉਂਗਲਾਂ ਡੁਬੋ ਲਹੂ ਵਿੱਚ ਲਿਖਿਆ ਏ ਨਾਮ ਤੇਰਾ। ਇਸ ਦੇ ਨਾਲ ਹੀ ਜਗਤਾਰ ਪੰਜਾਬ ਦੇ ਬਦਲ ਗਏ ਸਮਾਜਿਕ, ਸੱਭਿਆਚਾਰਕ ਮੁਹਾਂਦਰੇ ਪ੍ਰਤੀ ਚੇਤਨ ਸ਼ਾਇਰ ਹੈ। ਪੰਜਾਬ ਦੇ ਪਿੰਡ ਪਹਿਲਾਂ ਵਰਗੇ ਨਹੀਂ ਰਹੇ। ਇਹਨਾਂ ਪਿੰਡਾਂ ਦਾ ਮਾਹੌਲ ਬਿਲਕੁਲ ਹੀ ਬਦਲ ਗਿਆ ਹੈ। ਇਸ ਬਦਲ ਚੁੱਕੇ ਤਸਵੀਰ ਨੂੰ ਉਹ ਬੜੇ ਭਾਵ ਪੂਰਵਕ ਅਹਿਸਾਸਾਂ ਨਾਲ ਪ੍ਰਗਟਾਉਂਦਾ ਹੈ।
ਸ਼ਾਮ ਹੁਣ ਪੰਜਾਬ ਦੇ ਪਿੰਡਾਂ 'ਚ ਵੀ ਆਲਸੀ ਦੇ ਫੁੱਲ ਵਰਗੀ ਨਹੀਂ ਹੁੰਦੀ। ਸ਼ਾਮ ਹੁਣ ਪੰਜਾਬ ਦੇ ਪਿੰਡਾਂ 'ਚ ਵੀ ਆਲਸੀ ਦੇ ਫੁੱਲ ਵਰਗੀ ਨਹੀਂ ਹੁੰਦੀ, ਨਾ ਅਮਲਤਾਸ ਵਰਗੀ। ਸ਼ਾਮ ਨਾ ਮਹਿੰਦੀ ਜਿਹੀ ਕੇਸੂ ਜਿਹੀ ਹੁੰਦੀ, ਨਾ ਘੁੱਗੀ ਰੰਗਾਂ ਦੀ। ਸ਼ਾਮ ਹੁਣ ਪੰਜਾਬ ਦੇ ਪਿੰਡਾਂ 'ਚ ਵੀ ਸੁੱਕੇ ਤਲਾਂ ਵਰਗੀ ਜਾਂ ਕਾਮੇ ਦੇ ਜਟੂਰੇ ਖੁਸ਼ਕ ਵਾਲਾਂ ਵਾਂਗ ਹੁੰਦੀ ਹੈ। ਡਾਕਟਰ ਜਗਤਾਰ ਜਿੱਥੇ ਸਮਾਜਿਕ ਮਸਲਿਆਂ ਦੀ ਗੱਲ ਕਰਦਾ ਹੈ, ਉੱਥੇ ਉਹ ਪਿਆਰ ਨੂੰ ਵੀ ਅਹਿਮ ਸਥਾਨ ਦਿੰਦਾ ਹੈ। ਪਿਆਰ ਦੀ ਸਧਾਰਨ ਹੋਣੀ ਇਹ ਹੈ ਕਿ ਪਿਆਰ ਅਧੂਰਾ ਰਹਿ ਜਾਂਦਾ ਹੈ। ਇਹ ਪਿਆਰ ਕਰਨ ਵਾਲਿਆਂ ਵਿੱਚੋਂ ਬਹੁਤਿਆਂ ਨਾਲ ਵਾਪਰਦਾ ਹੈ। ਜਗਤਾਰ ਦੀ ਕਵਿਤਾ ਪਿਆਰ ਦੇ ਇਸ ਨੁਕਤੇ ਨੂੰ ਬੜੀ ਸ਼ਿੱਦਤ ਨਾਲ ਉਭਾਰਦੀ ਤੇ ਪ੍ਰਗਟਾਉਂਦੀ ਹੈ। ਜਗਤਾਰ ਇਹਨਾਂ ਸਾਰੇ ਅਹਿਸਾਸਾਂ 'ਚੋਂ ਗੁਜ਼ਰਿਆ ਅਤੇ ਜੋ ਵੀ ਭਾਵ ਉਸਨੇ ਕਬੂਲਿਆ, ਉਹ ਉਸਦੇ ਪਿਆਰ ਦੇ ਸੁਰਕਾਰ ਬਣ ਗਏ। ਪਿਆਰ ਦੀਆਂ ਮਜਬੂਰੀਆਂ ਨੂੰ ਸਮਝਦੇ ਹੋਏ ਆਪਣੇ ਮਹਿਬੂਬ ਨੂੰ ਕਈ ਤਰ੍ਹਾਂ ਨਾਲ ਯਾਦ ਰੱਖਣਾ ਉਸਦੇ ਪਿਆਰ ਦਾ ਇੱਕ ਵੱਖਰਾ ਅਹਿਸਾਸ ਹੈ। ਉਹ ਲਿਖਦਾ ਹੈ, ਕੋਈ ਮਜਬੂਰੀ ਨਹੀਂ, ਜੇ ਦਿਲ ਕਰੇ ਤਾਂ ਖਤ ਲਿਖੀਂ। ਕੋਈ ਮਜਬੂਰੀ ਨਹੀਂ, ਜੇ ਦਿਲ ਕਰੇ ਤਾਂ ਖਤ ਲਿਖੀਂ। ਰਿਸ਼ਤਿਆਂ ਦੀ ਭੀੜ 'ਚੋਂ ਫੁਰਸਤ ਮਿਲੇ ਤਾਂ ਖਤ ਲਿਖੀਂ। ਜ਼ਿੰਦਗੀ ਵਿੱਚ ਕਿਹੜੇ ਕਿਹੜੇ ਵਰਕ ਪਾੜੇਗੀ ਭਲਾ, ਜ਼ਿੰਦਗੀ ਵਿੱਚ ਕਿਹੜੇ ਕਿਹੜੇ ਵਰਕ ਪਾੜੇਗੀ ਭਲਾ, ਹਰ ਕਿਸੇ ਪੁਸਤਕ 'ਚ ਮੇਰੇ ਨਾਂ ਦਾ ਅੱਖਰ ਆਏਗਾ। ਧੰਨਵਾਦ ਦੋਸਤੋ।